इधर खड़ा हो।
ਬਸ ਠੀਕ ਆ, ਠੀਕ ਆ।
आ देखो, मालिक ने ताला मारता।
ਉਹ ਲਿਆ ਦਿੰਦਾ ਬੰਦਾ ਜਲਦੀ ਜਲਦੀ।
ਲਿਆ ਲਿਆ ਇੱਟਾਂ ਜਿਹੀਆਂ ਲਿਆ ਕੇ ਬੂਹਾ ਕਰੀ, ਇਹਨੂੰ ਕੋਈ ਨਲਕਾ ਨਹੀਂ ਵਰਤਣ ਦੇਣਾ।
ਬਾਰੇ ਕੋਈ ਗੱਲ ਨਹੀਂ ਬਾਬਾ, ਠੀਕ ਗੱਲ ਆ। ਲੈ ਮਾਰ ਵੀ ਜਿੰਦਾ ਮਾਰ, ਚੱਲ ਬਲਜੀ ਜਿੰਦਾ ਮਾਰ। ਬਾਬਾ ਮਾਰ ਲੱਗੇ ਤੇ ਰਹਿੰਦੇ।
ਨਹੀਂ, ਉਹ ਕਰੀਏ ਕੋਈ ਬਾਤ ਨਹੀਂ ਬੰਦ ਦਾ। ਇਹਦੀ ਵੇਖੀ ਆ ਤਾਕਤ ਦੱਲੀ ਦੀ ਇਹਦੀ ਨਾ ਇਹ ਆਂਦੀ ਨੇ ਨਿਹੰਗ ਵੇਖਣੇ ਆ ਕੁੱਤੀਆਂ ਹੀ ਤੇ ਜਾਇਦਾਦਾਂ ਨੇ ਮਾਲਕ ਆ ਆਪਣੇ।
ਬਾਬਾ ਛੱਡੋ ਪਰੇ ਯਾਰ, ਉਹ ਛੱਡੋ ਬਾਬਾ।
बस इसी के नीचे थे पे घोड़ा, अभी सिर सुर कटवाएंगे फिर उनके।
ਤੇਰਨਾ ਵੀ ਹੋਣੀ ਓ।
तो मैं की करना, मैं लिए नहीं। मैं थोड़ा लेंदा, मैं मेरा क्या, मैंने लिया है था, अभी कोई लिया है? मैंने कोई था।
अमृतसर के मोहकमपुरा थाना अंतर्गत रसूलपुर कल्लर इलाके में जमीन को लेकर दो पक्षों के बीच विवाद देखने को मिला। इस दौरान निहंग सिंहों के आधिपत्य में आए सिंहों ने एक पक्ष के पक्ष में जमकर गुंडागर्दी की, जिसका वीडियो भी सामने आया है। जिसके बाद पीड़ित परिवार ने कहा कि उन्होंने यह जगह किसी से खरीदी थी, लेकिन दूसरी तरफ एक पंडित इस जगह के बारे में अवैध बयान दे रहा है और इस जगह पर कब्जा करने की कोशिश कर रहा है। उसके द्वारा कुछ निहंग सिंहों को बुलाकर गुंडागर्दी कराई गई, जिसके आधार पर अब उन्होंने मोहकमपुरा थाने में आवेदन देकर न्याय की मांग की है। दूसरी ओर थाना मोहकमपुरा के पुलिस अधिकारी ने कहा कि उन्हें रसूलपुर कल्लर में एक ज़मीन विवाद के संबंध में शिकायत मिली है और उन्होंने दोनों पक्षों से ज़मीन के दस्तावेज़ मांगे हैं और वो इस मामले की जांच करेंगे कि ज़मीन के दस्तावेज़ किसके पक्ष में बोलते हैं और फिर कानून के अनुसार उचित कार्रवाई की जाएगी।
ਆ ਗਈ ਗੱਡੀ, ਤੁਹਾਨੂੰ ਮੈਂ ਕਿਹਾ ਇੱਥੇ।
ਤੇ ਬਸ ਮੈਂ ਛੋੜ ਹੀ ਕਰਨੇ ਆ। ਤੁਹਾਡਾ ਨਾਮ?
ਪਵਨ ਕੁਮਾਰ ਜੀ।
ਪਵਨ ਜੀ, ਕਿੱਥੇ ਰਹਿੰਦੇ ਹੋ? ਕੀ ਮਸਲਾ ਕੀ ਹੈ ਕਿ ਅੱਜ ਥਾਣੇ ਦੇ ਬਾਹਰ ਇਕੱਠੇ ਹੋਏ ਹੋ?
ਮੈਂ ਰਸੂਲਪੁਰ ਕਲਰ ਦਾ ਰਹਿਣ ਵਾਲਾ ਹਾਂ ਜੀ। ਮੇਰੇ ਨਾਲ ਇਹ ਜਗ੍ਹਾ ਮੈਂ ਲਈ ਸੀ 8 ਲੱਖ ਦੀ, ਜਿਸ 'ਚੋਂ 7 ਲੱਖ ਰੁਪਇਆ ਜਾ ਚੁੱਕਾ ਹੈ, 1 ਲੱਖ ਰੁਪਇਆ ਬਾਕੀ ਆ। ਇਹ ਰਜਿਸਟਰੀ ਲੋਕ ਨਹੀਂ ਕਰਕੇ ਦੇਣ ਦੇ, ਮਾਲਕ ਮੈਨੂੰ ਰਜਿਸਟਰੀ ਕਰਕੇ ਨਹੀਂ ਦੇ ਰਿਹਾ। ਵਿੱਚ ਪੰਡਤ ਨੂੰ ਪਤਾ ਹੁੰਦਿਆਂ ਸੁਣਦਿਆਂ ਇਹਨੇ 1.5 ਲੱਖ ਦਾ ਬਿਆਨਾ ਉਹਨਾਂ ਨੇ ਕਰਵਾਇਆ ਇਹਦੇ ਕੋਲੋਂ, ਪੰਡਤ ਕੋਲੋਂ, ਤੇ 1.5 ਲੱਖ ਰੁਪਇਆ ਦੇਤਾ ਬਿਨਾਂ ਪੁੱਛਿਆ। ਤੇ ਹੁਣ ਇਹ ਕਹਿੰਦਾ ਕਿ ਮੈਨੂੰ ਅੱਧੀ ਜਗ੍ਹਾ ਦੇ ਦਿਓ। ਪੰਡਤ ਦਾ ਸਾਰਾ ਕਸੂਰ ਆ। ਇਹ ਪੰਡਤ ਦੀ ਮੋਤਬੇਰ ਬਣਿਆ। ਪੰਡਤ ਨੇ ਮੇਰੇ ਘਰ ਨਿਹੰਗ ਬੁਲਾ ਕੇ ਤੋੜ ਫੋੜ ਕਰਵਾਈ ਹੈ ਜੀ, ਕਾਫੀ ਨੁਕਸਾਨ ਕਰਾ।
ਕੀ ਹੈ ਜੀ, ਪੰਡਤ ਦਾ ਵਿੱਚ ਰੋਲ ਕੀ ਹੈ?
ਪੰਡਤ ਨੂੰ ਪਤਾ ਸੀ ਕਿ 7 ਲੱਖ ਰੁਪਇਆ ਇਹਨਾਂ ਦੀ ਜਗ੍ਹਾ ਤੇ ਗਿਆ ਆ, ਫਿਰ ਵੀ ਇਹਦੇ ਬਾਵਜੂਦ ਵੀ ਅੱਧੀ ਜਗ੍ਹਾ ਕਬਜ਼ਾਉਣ ਨੂੰ ਫਿਰਦਾ ਸੀ। 2.5 ਲੱਖ 'ਚ ਸੌਦਾ ਕਰਕੇ 1.5 ਦਾ ਬਿਆਨਾ ਕੀਤਾ, 1.5 ਲੱਖ ਰੁਪਇਆ ਉਹਨਾਂ ਨੂੰ ਦੇ ਕੇ ਤੇ ਧਮਕੀਆਂ ਲਵਾਉਂਦਾ ਜੀ, ਮੈਨੂੰ ਮਾਰਨ ਕੁੱਟਣ ਦੀਆਂ ਧਮਕੀਆਂ, ਮੇਰੇ ਪਰਿਵਾਰ ਨੂੰ ਧਮਕੀਆਂ ਲਵਾਉਂਦਾ ਹੈ, ਜਾਨ ਮਾਰਨ ਦਾ ਨੁਕਸਾਨ ਕੀਤਾ ਇਹਨੇ।
ਹੁਣ ਤੁਸੀਂ ਥਾਣੇ ਦੇ ਬਾਹਰ ਖੜੇ ਹੋ, ਕੀ ਥਾਣੇ ਵਿੱਚ ਕਾਰਵਾਈ ਹੋ ਰਹੀ ਤੁਹਾਡੀ ਜੀ?
ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅੱਜ 6ਵਾਂ 7ਵਾਂ ਗੇੜਾ ਹੈ ਜੀ ਸਾਡਾ। ਹਾਂ, ਮੋਹਕਮਪੁਰੇ ਥਾਣੇ 7ਵਾਂ ਗੇੜਾ ਹੈ। ਬਾਬਾ ਜੀ ਵੀ ਆਉਂਦੇ ਆ, ਗੇੜਾ ਮਾਰ ਕੇ ਚਲੇ ਜਾਂਦੇ। ਕਦੀ SHO ਸਾਹਿਬ ਨਹੀਂ ਆ, ਕਦੀ SHO ਕਹਿੰਦੇ ਕੱਲ੍ਹ ਆਇਓ, ਪਰਸੋਂ ਆਇਓ, ਅੱਜ ਆਇਓ। ਕਦੀ 11 ਵਜੇ ਦਾ ਟਾਈਮ ਦਿੰਦੇ ਆ, ਕਦੀ 2 ਵਜੇ ਦਾ ਟਾਈਮ ਦਿੰਦੇ ਆ। ਮੈਂ ਦਿਹਾੜੀਦਾਰ ਬੰਦਾ, 7 ਦਿਨ ਹੋ ਗਏ ਜੇ ਗੇੜੇ ਮਾਰਦੇ ਇੱਥੇ। ਇਹ ਸਾਡੀ ਸੁਣਵਾਈ ਨਹੀਂ ਹੁੰਦੀ। ਸਾਨੂੰ ਨਿਆਂ ਕੀਤਾ ਜਾਵੇ ਇਸ ਚੀਜ਼ ਦਾ, ਤੇ ਪੰਡਤ ਦਾ 1.5 ਲੱਖ ਰੁਪਈਆ ਨੂੰ ਮਿਲੇ ਚਾਹੇ ਨਾ ਮਿਲੇ, ਸਾਡੇ ਕੋਲੋਂ ਲੈਣ ਦਾ ਹੱਕਦਾਰ ਨਹੀਂ ਹੈ। ਸਾਨੂੰ ਪੁੱਛ ਕੇ ਨਹੀਂ ਇਹਨੇ ਦਿੱਤਾ।
ਜਿਹੜੀ ਤੁਹਾਡੀ ਤੋੜ ਭੰਨ ਹੋਈ, ਕਾਹਦੀ ਚੀਜ਼ ਦੀ ਹੋਈ ਹੈ ਜੀ?
ਮੇਰੇ ਟੰਕੀ ਦੇ ਪੈਪ ਟੁੱਟੇ ਜੀ, ਮੇਰੇ ਘਰ ਦੀ ਦੇ ਟੋਪਸ ਗੁਆਚੇ ਆ, ਮੋਬਾਈਲ ਟੁੱਟਾ ਜੀ, ਹੋਰ ਨੁਕਸਾਨ ਕਾਫੀ ਨੁਕਸਾਨ ਕੀਤਾ। ਭਾਂਡਿਆਂ ਦਾ ਟੋਕਰਾ ਮਾਰਿਆ ਇਹਨਾਂ ਨੇ ਚੁੱਕ ਕੇ ਜੀ, ਕਾਫੀ ਨੁਕਸਾਨ ਕੀਤਾ। ਘੱਟ ਤੋਂ ਘੱਟ 20-22 ਹਜ਼ਾਰ ਦਾ, 22,000 ਦਾ ਨੁਕਸਾਨ ਕੀਤਾ ਇਹਨਾਂ ਨੇ ਮੇਰਾ।
ਬਾਬਾ, ਤੁਹਾਡਾ ਨਾਮ?
ਦਾਸ ਲਖਵਿੰਦਰ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਤੋਂ ਆ ਜੀ।
ਬਾਬਾ ਜੀ, ਕਿਹੜਾ ਮਸਲਾ ਕਲਰਾਂ ਦੇ ਵਿੱਚ ਹੋਇਆ ਵਾ, ਕੀ ਕਾਰਨ ਕੀ ਹੈ ਜੀ?
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸਲਾ ਜੀ ਇਸ ਤਰ੍ਹਾਂ ਹੋਇਆ ਵਾ ਵੀ ਇਸ ਪਰਿਵਾਰ ਨੇ ਕੋਈ 7-8 ਸਾਲ ਦੇ ਵਿੱਚ ਮਤਲਬ ਕਿ ਜਗ੍ਹਾ ਦੇ ਵਿੱਚ ਰਹਿ ਰਹੇ ਨੇ। 5 ਮਰਲੇ ਜਗ੍ਹਾ ਵਾ ਤੇ ਜਿਸ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ। ਹੁਣ ਕੁਝ ਬੰਦੇ ਉੱਠ ਕੇ ਜੀ ਆਪਣਾ ਉਸ ਜਗ੍ਹਾ ਤੇ ਆਪਣਾ ਨਕਲੀ ਦਸਤਾਵੇਜ਼ ਕਰ ਬਣਾ ਕੇ ਅੱਧੀ ਜਗ੍ਹਾ ਦੇ ਉੱਤੇ ਜੀ ਵੇਖੋ ਕਬਜ਼ਾ ਕਰਨ ਨੂੰ ਫੇਰ ਰਹੇ ਆ, ਤੇ ਉਹ ਜੀ ਆਪਾਂ ਵੇਖੋ ਕਬਜ਼ਾ ਉਹਨਾਂ ਦਾ ਹੋਣ ਨਹੀਂ ਦੇ ਰਹੇ। ਤੇ ਇਸ ਕਰਕੇ ਵੇਖੋ ਜੀ ਅਸੀਂ ਥਾਣੇ ਮੋਹਕਮਪੁਰਾ ਦੇ ਵਿੱਚ ਆਏ ਹਾਂ। ਪੁਲਿਸ ਦੇ ਅੱਗੇ ਵੇਖੋ ਜੀ ਦਰਖਾਸਤ ਵੀ ਦਿੱਤੀ ਉਹਨਾਂ ਨੂੰ, ਆਪਣਾ 7-8 ਵਾਰੀ ਦਾ ਜੀ ਟਾਈਮ ਪੈ ਚੁੱਕਾ ਵਾ ਇੱਥੇ, ਪਰ ਪੁਲਿਸ ਨੇ ਸਾਡੀ ਕਾਰਵਾਈ ਕੋਈ ਤਰ੍ਹਾਂ ਦੀ ਨਹੀਂ ਕੀਤੀ। ਅੱਜ ਵੇਖੋ ਆਪਣਾ ਦੂਜੀ ਪਾਰਟੀ ਦੇ ਆਇਆ ਵੀ ਆ ਆਪਣਾ ਜਿਹੜਾ ਵਾ ਜੀ ਮੁੱਖ ਆਰੋਪੀ ਆਪਣਾ ਪੰਡਤ ਸ਼ਿਵ ਸ਼ੰਕਰ ਆਇਆ ਇੱਥੇ। ਪ੍ਰਸ਼ਾਸਨ ਨੇ ਜਦੋਂ ਉਹਨੂੰ ਸਖਤਾਈ ਦੇ ਨਾਲ ਉਹਨੂੰ ਪੁੱਛਗਿੱਛ ਕੀਤੀ ਤਾਂ ਪੰਡਤ ਇੱਥੋਂ ਇਸ ਟਾਈਮ ਜੀ ਫਰਾਰ ਹੋ ਚੁੱਕਾ ਵਾ। ਤੇ ਪੁਲਿਸ ਨੂੰ ਅਸੀਂ ਕਹਿ ਰਹੇ ਹਾਂ ਜੀ ਸਾਡੀ ਕਾਰਵਾਈ ਕਰੋ ਜੋ ਬਣਦੀ ਇਹਨਾਂ ਦੇ ਉੱਤੇ ਧਾਰਾ ਲੱਗਦੀ, ਪਰ ਪੁਲਿਸ ਸਾਡਾ ਕੋਈ ਸਾਥ ਸਹਿਯੋਗ ਨਹੀਂ ਦੇਣ ਦੀ, ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ। ਕਿਰਪਾ ਕਰਕੇ ਸਾਨੂੰ ਵੇਖੋ ਜੀ ਇਹ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਬਸ ਜੀ ਇੰਨੀ ਅਸੀਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਾਰਨ ਕੀ ਹੈ? ਬਿਆਨਾ ਸਭ ਕੁਝ ਹੋਇਆ ਵਾ, ਮਾਲਕੀ ਵੀ ਇਹਦੇ ਨਾਂ ਦੇ ਆ, ਫਿਰ ਵੀ ਪੰਡਤ ਵੱਲੋਂ ਆ ਕੇ ਕੁਝ ਸਿੰਘਾਂ ਵੱਲੋਂ ਤੋੜ ਭੰਨ ਕੀਤੀ ਗਈ ਹੈ ਜੀ।
ਹਾਂਜੀ ਜੀ, ਉਹ ਮਸਲਾ ਜੀ ਆਪਣਾ ਵੀ ਤੋੜ ਭੰਨ ਦਾ ਇਸ ਤਰ੍ਹਾਂ ਹੋਇਆ ਵੀ ਪੰਡਤ ਨੇ ਵੇਖੋ ਜੀ ਜ਼ਬਰਦਸਤੀ ਆਪਣਾ ਕਬਜ਼ਾ ਕਰਨ ਪਿਆ ਜਗ੍ਹਾ ਦੇ ਉੱਤੇ। ਕੋਈ ਅਣਪਛਾਤੇ ਵਿਅਕਤੀ ਦੋ ਚਾਰ ਇਹਨੇ ਲੈ ਕੇ ਆਪਣਾ ਤੇ ਧੱਕੇਸ਼ਾਹੀ ਪਰਿਵਾਰ ਦੇ ਨਾਲ ਕੀਤੀ ਸੀ, ਤੇ ਜਿਹਦਾ ਅਸੀਂ ਸਖਤ ਵਿਰੋਧ ਕੀਤਾ ਤੇ ਕਰਦੇ ਹਾਂ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ ਜੋ ਉਹਨਾਂ ਨੇ ਕੀਤਾ ਵਾ। ਬਾਕੀ ਜੀ ਅਸੀਂ ਇਹਨਾਂ ਪਰਿਵਾਰ ਦੇ ਨਾਲ ਵਾ, ਧੱਕੇਸ਼ਾਹੀ ਅਸੀਂ ਇਹਨਾਂ ਦੇ ਨਾਲ ਨਹੀਂ ਹੋਣ ਦੇਵਾਂਗੇ।
ਬਾਬਾ ਜੀ, ਅੱਜ ਇਨਸਾਫ ਨਹੀਂ ਮਿਲਦਾ, ਅਗਲੀ ਤੁਹਾਡੇ ਵੱਲੋਂ ਕੀ ਕਦਮ ਐਕਸ਼ਨ ਹੋਏਗਾ?
ਵੇਖੋ ਜੀ, ਉਹ ਜੋ ਦਲ ਪੰਥ ਵੱਲੋਂ ਅੱਗੇ ਜੋ ਹੁਕਮ ਹੋਏਗਾ ਸਾਡੇ ਜਥੇਦਾਰ ਸਾਹਿਬ ਹੁਣਾਂ ਵੱਲੋਂ, ਉਹਦੇ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਏਗੀ ਜੀ।
ਜੀ ਵਾਲੀ ਗੱਲ ਸਰ ਕਲਰਾਂ ਵਿੱਚ ਚੱਲ ਰਹੀ ਹੈ, ਦੋਨੇ ਪਾਰਟੀਆਂ ਵੱਲੋਂ ਅੱਜ ਇਕੱਠੀਆਂ ਵੀ ਹੋਈਆਂ ਸੀ ਥਾਣੇ ਦੇ ਬਾਹਰ, ਇੱਕ ਜਥੇਬੰਦੀ ਸੀ, ਇੱਕ ਦੂਸਰਾ ਪੰਡਤ ਸੀ, ਕੀ ਮੈਟਰ ਕੀ ਹੈ ਸਰ?
ਇਹ ਜੀ ਇਹੀ ਰਸੂਲਪੁਰ ਕਲਰ ਦੀ ਜਗ੍ਹਾ ਦੀ ਹੈਗੀ ਆ ਸਾਡੇ ਕੋਲ ਦਰਖਾਸਤ। ਇਹ 'ਚ ਦੋਨੋਂ ਪਾਰਟੀਆਂ ਕਹਿ ਰਹੀਆਂ ਵਾ ਵੀ ਜਗ੍ਹਾ ਸਾਡੀ ਆ ਅਤੇ ਆਪਣਾ ਕਬਜ਼ਾ ਸ਼ੋਅ ਕਰਦੀਆਂ ਵਾ, ਅਤੇ ਉਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਵਾ ਵੀ ਆਪਣੇ ਰਿਕਾਰਡ ਜਿਹੜਾ ਵਾ ਉਹ ਪੇਸ਼ ਕਰਨਗੇ, ਅਤੇ ਜਿਹੜਾ ਰਿਕਾਰਡ ਹੋਊਗਾ ਉਸ ਹਿਸਾਬ ਨਾਲ ਜਿਹਦੀ ਵੀ ਜੋ ਕਾਰਵਾਈ ਬਣਦੀ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।